ਤੁਸੀਂ ਦੇਖ ਸਕਦੇ ਹੋ ਜੈ ਭਾਰਤ ਆਇਲ ਕੰਪਨੀ ਮੂਨਕ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਪੈਟਰੋਲ ਪੰਪ ਦੇ ਉੱਤੇ ਭਾਰੀ ਲੋਕਾਂ ਦਾ ਇਕੱਠ ਦੇਖਿਆ ਜਾ ਸਕਦਾ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ LBS news ਦੇ ਰਾਹੀਂ, ਜੋ ਕਿ ਅਫਵਾਹਾਂ ਲਾ ਲਓ ਚਾਹੇ ਸੱਚ ਲਾ ਲਓ, ਜੋ ਕਿ ਹੜਤਾਲ ਜਿਹੜੀ ਟਰੱਕ ਯੂਨੀਅਨ ਵੱਲੋਂ ਕੀਤੀ ਗਈ ਹੈ, ਉਹਨਾਂ ਦਾ ਇਹ ਕਾਰਨ ਵੱਡਾ ਬਣਿਆ ਹੋਇਆ। ਪੰਪਾਂ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇੱਕ ਦੂਜੇ ਦੇ ਵਿੱਚ ਜਿਹੜੇ ਮੋਟਰਸਾਈਕਲ ਹਨ ਉਹ ਲੋਕਾਂ ਨੇ ਫਸਾਏ ਹੋਏ ਹਨ, ਕਿਉਂਕਿ ਪੰਪ ਵਾਲੇ ਤੇਲ ਪਾਉਣੋਂ ਹਟ ਗਏ ਇਸ ਕਾਰਨ ਕਿ ਲੋਕ ਇੱਕ ਬੇਤੁਕੇ ਲਾਈਨ, ਤੁਸੀਂ ਦੇਖ ਸਕਦੇ ਹੋ ਕੋਈ ਲਾਈਨ ਹੈ, ਕੋਈ ਵੀ ਲਾਈਨ ਨਹੀਂ ਹੈਗੀ। ਇਸ ਕਰਕੇ ਇਹ ਪੰਪ ਵਾਲੇ ਹੈਗੇ ਨੇ ਜਿਹੜੇ ਇਹ ਤੇਲ ਪਾਉਣ ਤੋਂ ਹਟ ਗਏ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਾਰਨ ਕੀ ਹੈ, ਤੁਸੀਂ ਤੇਲ ਪਾਉਣ ਤੋਂ ਕਿਉਂ ਹਟ ਗਏ, ਗੱਲ ਉਹਨਾਂ ਨਾਲ ਵੀ ਆਪਾਂ ਕਰਾਂਗੇ। ਇੱਥੇ ਮੌਜੂਦ ਬਾਈ ਹੈਗੇ ਸਾਡੇ ਪੰਪ ਵਾਲੇ ਵੀਰ, ਇਹਨਾਂ ਨੂੰ ਆਪਾਂ ਪੁੱਛਦੇ ਹਾਂ।
ਕਿਹੜਾ ਤੇਲ ਹੈ?
ਤੇਲ ਕਣੀ ਤੈਨੂੰ ਔਖਾ ਹੈ?
ਹਾਂ, ਹਾਂ।
ਬਹੁਤ ਔਖਾ ਹੈ।
ਬੜਾ ਔਖਾ ਹੈ ਸਰਦੀ ਨੇ।
ਹੁਣ ਤੂੰ ਕਿੰਨੇ ਕੁ ਟਾਈਮ ਦਾ ਖੜ੍ਹਾ ਬਾਈ ਇੱਥੇ?
ਮੈਨੂੰ ਖੜ੍ਹਾ ਘੰਟਾ ਨੂੰ।
ਅੱਛਾ।
ਹਾਂ।
ਆਪਾਂ ਗੱਲ ਕਰਦੇ ਹਾਂ ਅਧਿਕਾਰੀਆਂ ਦੇ ਨਾਲ ਕਿ ਤੇਲ ਹੈ ਜਿਹੜਾ ਉਹ ਪਾਉਣੋਂ ਹਟ ਗਏ। ਕਿਉਂ ਜੀ, ਤੇਲ ਆਪਣੇ ਪੰਪ ਤੇ ਬੰਦ ਹੋ ਗਿਆ ਜੀ?
ਬੰਦ ਹੋ ਗਿਆ ਜੀ।
ਪਤਾ ਨਹੀਂ ਹੈਗਾ ਜੀ ਤੁਹਾਨੂੰ?
ਹੈਂ ਜੀ?
ਪਤਾ ਸਭ ਨੂੰ, ਦੇਖੋ ਜਾਂਦਾ ਤੇ ਤੇਲ ਹੀ ਨਹੀਂ ਹੈਗਾ ਸਾਡੇ ਕੋਲ, ਦੇਖ ਲਓ ਸਟਾਕ।
ਤੇਲ ਬਿਲਕੁਲ ਖਤਮ ਹੈ ਜੀ।
ਹੈਲੋ।
ਠੀਕ ਹੈ ਜੀ। ਪੰਪ ਅਧਿਕਾਰੀਆਂ ਦਾ ਕਹਿਣਾ ਕਿ ਤੇਲ ਹੈ ਜਿਹੜਾ ਉਹ ਬਿਲਕੁਲ ਬੰਦ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਮੈਂ ਪਹਿਲਾਂ ਵੀ ਆਖਿਆ ਕਿ ਜਿਹੜੀਆਂ ਲਾਈਨਾਂ ਨੇ ਉਹ ਬੇਤੁਕੀਆਂ ਲਾਈਆਂ ਹੋਈਆਂ ਨੇ, ਵੀ ਲੋਕ ਇੱਕ ਦੂਜੇ ਦੇ ਵਿੱਚ ਜਿਹੜੇ ਮੋਟਰਸਾਈਕਲ ਨੇ ਉਹ ਮੈਂ ਪਹਿਲਾਂ ਵੀ ਦਿਖਾਇਆ ਹੈ। ਇਹ ਸਾਰੇ ਅਧਿਕਾਰੀ ਜਿਹੜੇ ਆ, ਮਤਲਬ ਕਿ ਸੇਲਜ਼ਮੈਨ ਹੈਗੇ, ਸਾਰੇ ਬੈਠੇ ਹੈਗੇ। ਉਸ ਤੋਂ ਬਾਅਦ ਆਪਾਂ ਪੰਪ ਦੇ ਮਾਲਕ ਦੇ ਨਾਲ ਵੀ ਗੱਲ ਕਰਾਂਗੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਚੈਨਲ LBS news ਦੇ ਰਾਹੀਂ। ਆਪਾਂ ਇੱਕ ਸੇਲਜ਼ਮੈਨ ਤੋਂ ਜਾਣਕਾਰੀ ਲੈਂਦੇ ਹਾਂ। ਹਾਂਜੀ, ਇਹ ਜਿਹੜਾ ਤੇਲ ਆਪਾਂ ਨੇ ਕਾਹਦੇ ਵਾਸਤੇ ਬੰਦ ਕੀਤਾ ਜੀ?
ਬੰਦ ਨਹੀਂ ਕਰਿਆ, ਸਾਡੇ ਲਈ ਐਮਰਜੈਂਸੀ ਸਟਾਕ ਰਹਿ ਗਿਆ ਜੀ।
ਅੱਛਾ ਜੀ।
ਜਿਵੇਂ ਕੋਈ ਐਂਬੂਲੈਂਸ ਆ ਗਿਆ ਜਾਂ ਐਮਰਜੈਂਸੀ ਮਰੀਜ਼ ਆ ਗਿਆ, ਉਹਨਾਂ ਵਾਸਤੇ 2500 ਲੀਟਰ ਸਟਾਕ ਐਮਰਜੈਂਸੀ ਪਿਆ ਜੀ। ਠੀਕ ਹੈ ਜੀ, ਐਕਸਟਰਾ ਪਾਵਰ ਪਿਆ ਤੇਲ, ਲੋਕ ਕੰਟੀਨਿਊ ਨਹੀਂ ਕਰ ਰਹੇ ਸਾਡੇ ਨਾਲ, ਉੱਪਰ ਦੀ ਉੱਪਰ, ਉੱਪਰ ਦੀ ਉੱਪਰ ਹੀ ਕਰ ਰਹੇ ਨੇ। ਠੀਕ ਹੈ ਜੀ, ਜਿਹੜਾ ਕੋਈ ਲੈਣ ਦੀ, ਕੋਈ ਲੈਣਾ ਦੀ ਕੋਈ ਵਿਵਸਥਾ ਨਹੀਂ, ਠੀਕ ਹੈ ਜੀ।
ਤੁਸੀਂ ਨਾ ਵੀ ਹਾਲਤ ਦਿਖਾਓ।
ਕੋਈ ਲਾਈਨ ਬਣਾ ਲੈ, ਫਿਰ ਸੇਲਜ਼ਮੈਨ ਆਪੇ ਤੇਲ ਪਾਈ ਜਾਣਗੇ, ਪਰ ਕੋਈ ਗਾਲ ਦੇ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਉੱਪਰ ਦੀ, ਕੋਈ ਉੱਪਰ ਦੀ, ਕੋਈ ਉੱਪਰ ਦੀ।
ਪੈਸੇ ਘੱਟ ਕੇ ਸਾਡੇ ਕੋਲ ਜ਼ਿੰਮੇਵਾਰ ਹੈ 200।
ਬਿਲਕੁਲ, ਇਹਨਾਂ ਦਾ ਵੀ ਇਹੀ ਕਹਿਣਾ ਹੈ ਤੇ ਆਪਣੀ ਅੱਖਾਂ ਦੇ ਨਾਲ ਵੀ ਆਪਾਂ ਇਹ ਗੱਲ ਦੇਖੀ ਹੈ ਕਿ ਇੱਕ ਦੂਜੇ ਦੇ ਵਿੱਚ ਲੋਕ ਜਿਹੜੇ ਹੈਗੇ ਨੇ ਲਾਈਨ ਵਾਰ ਲਾਈਨ ਨਹੀਂ ਤੇਲ ਪਵਾ ਰਹੇ। ਪੈਟਰੋਲ ਪੰਪ ਮੂਨਕ, ਜੈ ਭਾਰਤ ਆਇਲ ਕੰਪਨੀ ਮੂਨਕ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਟਰੱਕਾਂ ਦੀ ਹੜਤਾਲ ਦੇ ਕਾਰਨ ਬਹੁਤ ਹੀ ਭਾਰੀ ਦਿੱਕਤ ਹੈ ਜਿਹੜੀ ਉਹ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ। ਕਿਉਂ ਜੀ, ਦਿੱਕਤ ਆ ਰਹੀ ਹੈ ਤੁਹਾਨੂੰ?
ਬਹੁਤ ਦਿੱਕਤ ਆ ਰਹੀ ਹੈ ਬਾਈ ਜੀ।
ਇਹ ਪੈਟਰੋਲ ਕਰਕੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਪੈਟਰੋਲ ਨਹੀਂ ਮਿਲਣਾ? ਤੁਸੀਂ ਤਾਂ ਕਰਕੇ ਪਹੁੰਚੇ ਹੋਣੇ ਪੰਪ ਦੇ ਉੱਤੇ।
ਪੈਟਰੋਲ ਹੈ ਨਹੀਂ ਜੀ, ਤੇਲ ਹੀ ਨਹੀਂ ਹੈਗਾ ਮੋਟਰਸਾਈਕਲ 'ਚ।
ਅੱਛਾ ਜੀ।
ਹਾਂਜੀ।
ਅੱਗੇ ਆਏ ਤਾਂ ਆਹ ਹਾਲ ਦੇਖਿਆ ਹੈ।
ਹਾਂਜੀ।
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਇਹਦੇ ਬਾਰੇ ਤਾਂ ਕੀ ਕਹਿਣਾ ਚਾਹੁੰਦੇ ਜੀ, ਇਹ ਤਾਂ ਤੇਲ ਨਹੀਂ, ਫਿਰ ਲੜਾਈ ਵੀ ਕਾਹਦੀ ਹੈ? ਜੇ ਤੇਲ ਹੋਊਗਾ ਤਾਂ ਲੜਾਈ ਵੀ ਕਰਾਂਗੇ, ਜੇ ਤੇਲ ਹੀ ਨਹੀਂ ਲੜਾਈ ਕਾਹਦੀ ਹੈ? ਜਦ ਅਗਲੇ ਕਹਿੰਦੇ ਤੇਲ ਹੀ ਨਹੀਂ ਕੋਟਾ ਸਾਡੇ ਕੋਲ।
ਇਹਦੇ ਵਿੱਚ ਇਹ ਮੰਨਿਆ ਜਾਂਦਾ, ਕਹਿੰਦੇ ਵੀ ਜਿਹੜੇ ਇਹ ਹੜਤਾਲ ਹੋਈ ਹੈ ਟਰੱਕਾਂ ਵਾਲਿਆਂ ਦੀ, ਉਹਦੇ ਕਾਰਨ ਇਹ ਤੇਲ ਦੀ ਜਿਹੜੀ ਘਾਟ ਆਈ।
ਇਹ ਦੇਖੋ ਜੀ, ਇਹ ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ ਵੀ ਕਿਵੇਂ ਹੜਤਾਲ ਹੈ, ਹੜਤਾਲ ਕਰਕੇ।
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮਤਲਬ ਕਿ ਭਾਰੀ ਇਕੱਠ ਹੈ ਜਿਹੜਾ ਉਹ ਪੰਪ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਇੱਕ ਦੂਜੇ ਦੇ ਦੂਜਾ ਵਿੱਚ ਮੋਟਰਸਾਈਕਲ ਅੜਾਈ ਖੜ੍ਹਾ ਹੈ, ਇਸ ਕਰਕੇ ਜੋ ਕਿ ਤੇਲ ਹੈ ਜਿਹੜਾ ਉਹ ਨਹੀਂ ਮਿਲ ਰਿਹਾ। ਤੇ ਤੇਲ ਇਹਨਾਂ ਨੇ ਜਿਹੜਾ ਐਮਰਜੈਂਸੀ ਕੋਟਾ, ਸਰਕਾਰ ਵੱਲੋਂ ਜੋ ਹਦਾਇਤਾਂ ਨੇ ਉਹਨਾਂ ਦੇ ਅਨੁਸਾਰ ਇਹਨਾਂ ਨੇ ਐਮਰਜੈਂਸੀ ਕੋਟਾ ਜਿਹੜਾ ਉਹ ਰੱਖਿਆ ਹੋਇਆ ਹੈ, ਜਿਵੇਂ ਕਿ ਐਂਬੂਲੈਂਸ ਵਗੈਰਾ, ਜੋ ਫੌਜ ਦਾ ਕੋਟਾ ਇਹਨਾਂ ਨੂੰ ਜੋ ਕਿ ਨਿਯਮਾਂ ਦੇ ਅਨੁਸਾਰ ਉਹ ਰੱਖਿਆ ਹੈ। ਤੇ ਉਸ ਤੋਂ ਬਿਨਾਂ ਇਹ ਤੇਲ ਜਿਹੜਾ ਕਹਿੰਦੇ ਨੇ ਵੀ ਨਹੀਂ ਪਾਉਂਦੇ ਅਸੀਂ, ਤੇ ਸਾਨੂੰ ਜਿਹੜੀਆਂ ਹਦਾਇਤਾਂ ਅੱਗੇ ਆਉਣਗੀਆਂ ਉਹ ਅਸੀਂ ਪੂਰੀਆਂ ਕਰਾਂਗੇ ਸ਼ਰਤਾਂ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਰਾਹੀਂ ਕਿ ਕਿੰਨੀ ਇਸ ਪੰਪ ਦੇ ਉੱਤੇ ਭੀੜ ਇਕੱਠੀ ਹੋਈ ਹੈ। ਇਸ ਦੇ ਨਾਲ ਹੀ ਚੈਨਲ LBS news ਸ਼ਾਨ ਪੰਜਾਬ ਦੀ ਤੁਸੀਂ ਦੇਖ ਸਕਦੇ ਹੋ। ਕਿਉਂ ਬਾਈ ਜੀ, ਕਿੰਨੀ ਕੁ ਦਿੱਕਤ ਆ ਰਹੀ ਹੈ ਜੀ?
ਵਾਧੂ ਬਾਈ, ਮਿਲਦੇ ਹੀ ਨਹੀਂ।
ਹੈ ਜੀ?
ਮਿਲਦੇ ਹੀ ਨਹੀਂ।
ਮਿਲਦੇ ਨਹੀਂ, ਬਹੁਤ ਦਿੱਕਤ ਹੈ।
ਹੋਰ।
ਖਾਲੀ ਹੈ, ਖਾਲੀ ਹੈ ਬਿਲਕੁਲ।
ਖਾਲੀ ਹੈ ਜਮਾਂ।
ਹੁਣ ਫਿਰ ਕੀ ਬਣੂਗਾ?
ਕੀ ਬਣਨਾ ਬਈ, ਕੀ ਤੇ ਕੀ ਬਣੂਗਾ ਜੀ, ਪਾ ਦੇਣਾ ਇਹਦਾ, ਇਹ ਵੀ ਨਹੀਂ ਚਲਾਉਂਦੇ।
ਦੇਖੋ, ਬਾਈਆਂ ਨਾਲ ਆਪਾਂ ਗੱਲ ਕਰੀਏ, ਇਹ ਕਹਿੰਦੇ ਵੀ ਤੇਲ ਹੈ ਹੀ ਨਹੀਂ ਬਿਲਕੁਲ, ਬਣੂਗਾ ਪਤਾ ਨਹੀਂ ਕੀ। ਕਿਉਂ ਬਜ਼ੁਰਗੋ?
ਹਾਂ, ਜੇ ਤਾਂ ਹੈਗਾ ਫਿਰ ਤਾਂ ਦੇਖੋ ਜੀ ਖੜੀਏ, ਜੇ ਨਹੀਂ ਹੈਗਾ ਫਿਰ ਵਗ ਜੀਏ।
ਇਹਨਾਂ ਦਾ ਕਹਿਣਾ ਵੀ ਸਾਡੇ ਕੋਲ ਐਮਰਜੈਂਸੀ ਕੋਟਾ ਹੀ ਰਹਿ ਗਿਆ ਤਕਰੀਬਨ ਲਗਭਗ।
ਅੱਛਾ।
ਹਾਂ।
ਨਾਲੇ ਕਹਾ ਵੀ ਲੋਕ ਧੱਕਾ ਲਾ ਕੇ ਕਰਨਾ।
ਹਾਂ, ਥੋੜਾ ਜਿਹਾ ਧੱਕਾ ਲੱਗ ਕੇ ਤਾਂ ਕਰਕੇ ਵੀ ਹੋ ਗਿਆ, ਨਹੀਂ ਥੋੜਾ ਥੋੜਾ ਮਿਲ ਵੀ ਜਾਂਦਾ।
ਮਾੜੀ ਗੱਲ ਹੈ, ਸਾਰਿਆਂ ਨੂੰ ਮਿਲ ਜਾਂਦਾ।
ਇਹ ਵੀ ਗੱਲ ਨਾਲ ਹੈਗੀ ਹੈ।
ਪਤਾ ਗਲਤ ਹੋਇਆ ਕੰਮ ਜੀ।